ਇਹ ਗੱਲ ਸੱਚੀ ਜ਼ਰੂਰ ਹੈ, ਸਹੁਰੇ ਘਰ ਵਿੱਚ ਜਿਹਦੇ ਸਹਾਰੇ ਕੁੜੀ ਨੇ ਆਪਣੀ ਸਾਰੀ ਜ਼ਿੰਦਗੀ ਕੱਢਣੀ ਹੁੰਦੀ ਹੈ, ਜੇਕਰ ਉਹੀ ਇਨਸਾਨ ਉਸ ਕੁੜੀ 'ਤੇ ਹੱਥ ਚੁੱਕਣ ਲੱਗ ਜਾਵੇ ਤਾਂ ਫਿਰ ਉਸ ਕੁੜੀ ਨੂੰ ਉਸ ਘਰ ਵਿੱਚ ਸਹਾਰਾ ਦੇਣ ਵਾਲਾ ਕੋਈ ਨਹੀਂ ਰਹਿੰਦਾ। ਜਦੋਂ ਉਸ ਕੁੜੀ ਦਾ ਪਤੀ ਉਸ ਦਾ ਸਾਥ ਨਹੀਂ ਦਿੰਦਾ ਤਾਂ ਫਿਰ ਉਸ ਘਰ ਦੇ ਸਾਰੇ ਪਰਿਵਾਰ ਦੇ ਮੈਂਬਰ ਉਸ ਨੂੰ ਮੰਦਾ ਚੰਗਾ ਬੋਲਦੇ ਰਹਿੰਦੇ ਹਨ ਤੇ ਫਿਰ ਉਸ ਕੁੜੀ ਦਾ ਉਸ ਘਰ ਵਿੱਚ ਜਿਉਣਾ ਮੁਸ਼ਕਲ ਹੋ ਜਾਂਦਾ ਹੈ। ਉਸ ਕੁੜੀ ਦੀ ਇਸ ਦੁਨੀਆ ਵਿੱਚ ਧਰਤੀ 'ਤੇ ਹੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਮਾਂ ਪਿਓ ਆਪਦੀ ਜ਼ਿੰਦਗੀ ਵਿੱਚ ਆਪਣੇ ਬੱਚਿਆਂ ਲਈ ਸਭ ਕੁਝ ਕਰ ਸਕਦੇ ਹਨ, ਬਸ ਇੱਕ ਆਪਣੀ ਧੀ ਦੇ ਲੇਖ ਆਪਣੇ ਹੱਥੀਂ ਨਹੀਂ ਲਿਖ ਸਕਦੇ। ਮਾਪੇ ਆਪਦੀ ਜ਼ਿੰਦਗੀ ਵਿੱਚ ਇੰਨੀ ਕਮਾਈ ਕਰਦੇ ਹਨ, ਉਹ ਆਪਣੀ ਸਾਰੀ ਕਮਾਈ ਆਪਣੀ ਧੀ 'ਤੇ ਲਾ ਦਿੰਦੇ ਹਨ। ਮਾਪਿਆਂ ਨੂੰ ਹਰ ਟਾਈਮ ਇਹੀ ਚਿੰਤਾ ਖਾਂਦੀ ਰਹਿੰਦੀ ਹੈ ਕਿ ਸਾਡੀ ਧੀ ਨੂੰ ਕੋਈ ਦੁੱਖ ਤਕਲੀਫ ਨਾ ਆਵੇ। ਮਾਪੇ ਆਪਦੀ ਜ਼ਿੰਦਗੀ ਵਿੱਚ ਆਪ ਦੁੱਖ ਕੱਟ ਲੈਣਗੇ, ਪਰ ਆਪਦੀ ਧੀ ਨੂੰ ਕਦੇ ਵੀ ਦੁਖੀ ਨਹੀਂ ਦੇਖ ਸਕਦੇ। ਜੇਕਰ ਮਾਪਿਆਂ ਦੀ ਧੀ ਹੀ ਦੁਖੀ ਹੈ ਤਾਂ ਉਹਨਾਂ ਮਾਪਿਆਂ ਨੂੰ ਵੀ ਬਹੁਤ ਤਕਲੀਫ ਹੁੰਦੀ ਹੈ ਤੇ ਉਹਨਾਂ ਮਾਪਿਆਂ ਦੀ ਜ਼ਿੰਦਗੀ ਵੀ ਦੁੱਖਾਂ ਨਾਲ ਭਰ ਜਾਂਦੀ ਹੈ ਤੇ ਉਹਨਾਂ ਮਾਪਿਆਂ ਦਾ ਮਨ ਬਹੁਤ ਦੁਖੀ ਰਹਿੰਦਾ ਹੈ। ਜੇਕਰ ਉਹਨਾਂ ਦੀ ਧੀ ਖੁਸ਼ ਰਹਿੰਦੀ ਹੈ ਤਾਂ ਉਹਨਾਂ ਮਾਪਿਆਂ ਦੇ ਮਨ ਨੂੰ ਵੀ ਓਨੀਆਂ ਹੀ ਖੁਸ਼ੀਆਂ ਮਿਲਦੀਆਂ ਹਨ। ਇੱਕ ਔਰਤ ਹੀ ਹੈ ਜੋ ਸਭ ਕੁਝ ਸਹਿ ਲੈਂਦੀ ਹੈ। ਸਭ ਤੋਂ ਜ਼ਿਆਦਾ ਦਰਦ ਬਰਦਾਸ਼ਤ ਕਰਨ ਦੀ ਸ਼ਕਤੀ ਵੀ ਔਰਤ 'ਚ ਹੁੰਦੀ ਹੈ। ਔਰਤ ਹੀ ਬਚਪਨ 'ਚ ਭੇਦਭਾਵ, ਵਿਆਹ ਤੋਂ ਬਾਅਦ ਸਹੁਰਿਆਂ ਦੇ ਉਲਾਂਭੇ ਤੱਕ ਸਹਿ ਕੇ ਵੀ ਨਹੀਂ ਟੁੱਟਦੀ। ਬਸ ਟੁੱਟਦੀ ਇੱਕ ਵਜ੍ਹਾ ਨਾਲ, ਜਿਸ ਹਮਸਫਰ ਲਈ ਉਹ ਆਪਣਾ ਸਭ ਕੁਝ ਛੱਡ ਕੇ ਆਈ ਹੁੰਦੀ ਹੈ, ਉਹ ਹੀ ਉਸ ਨੂੰ ਨਾ ਸਮਝੇ ਹੋਵੇ ਤੇ ਫਿਰ ਉਸ ਔਰਤ ਨੂੰ ਸਹੁਰੇ ਘਰ ਆਪਣਾ ਨਾਮ ਸਮਝਣ ਵਾਲਾ ਕੋਈ ਵੀ ਨਜ਼ਰ ਨਹੀਂ ਆਉਂਦਾ। ਉਹ ਇਕੱਲੀ ਹੀ ਰਹਿ ਜਾਂਦੀ ਹੈ ਤੇ ਆਪਣੇ ਆਪ ਵਿੱਚ ਖਾਮੋਸ਼ ਹੋ ਜਾਂਦੀ ਹੈ। ਇੱਕ ਧੀ ਲਈ ਸ਼ਬਦ ਕਿੰਨਾ ਚੰਗਾ ਲੱਗਦਾ ਏ ਜਦੋਂ ਉਸਦੀ ਧੀ ਮਾਂ ਉਸ ਨੂੰ ਆਖਦੀ ਏ, "ਧੀਏ, ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਹਾਂ।" ਇੱਕ ਮਾਂ ਹੀ ਹੁੰਦੀ ਹੈ ਜੋ ਆਪਣੀ ਧੀ ਦਾ ਦੁੱਖ ਸੁੱਖ ਸੁਣਦੀ ਹੈ ਤੇ ਉਹ ਆਪਣੀ ਧੀ ਦਾ ਹਰ ਦੁੱਖ ਵੰਡਾਉਂਦੀ ਹੈ ਤੇ ਧੀ ਆਪਣੀ ਮਾਂ ਨਾਲ ਹੀ ਆਪਣੇ ਦੁੱਖ ਸਾਂਝੇ ਕਰਦੀ ਹੈ। ਹੋਰ ਕੋਈ ਵੀ ਨਹੀਂ ਉਸਦੇ ਦੁੱਖ ਇਸ ਦੁਨੀਆ 'ਤੇ ਨਹੀਂ ਸੁਣਦਾ। ਮਾਂ ਤਾਂ ਮਾਂ ਹੀ ਹੁੰਦੀ ਹੈ, ਉਹ ਝੱਟ ਪਹਿਚਾਣ ਲੈਂਦੀ ਹੈ ਕਿ ਮੇਰੀ ਧੀ ਦੀਆਂ ਅੱਖਾਂ ਸੌਣ ਨਾਲ ਲਾਲ ਨਹੀਂ ਹੋਈਆਂ।
ਨੇ, ਫਿਰ ਮੇਰੀ ਮਾਂ ਧੀ ਦੀਆਂ ਅੱਖਾਂ ਰੋਣ ਨਾਲ ਲਾਲ ਹੋਈਆਂ ਨੇ। ਉਸ ਮਾਂ ਨੇ ਜਨਮ ਤੋਂ ਲੈ ਕੇ ਆਪਣੀ ਧੀ ਨੂੰ ਵੱਡੀ ਹੋਣ ਤੱਕ ਉਸਨੇ ਪਾਲਿਆ ਹੈ। ਉਹ ਮਾਂ ਆਪਣੀ ਧੀ ਬਾਰੇ ਸਭ ਕੁਝ ਸਮਝਦੀ ਹੈ। ਉਹ ਮਾਂ ਆਪਣੀ ਧੀ ਦਾ ਹਰ ਦੁੱਖ ਸੁੱਖ ਮਹਿਸੂਸ ਕਰਦੀ ਹੈ। ਉਸ ਮਾਂ ਨੂੰ ਆਪਣੀ ਧੀ ਦੇ ਹਰ ਦੁੱਖ ਸੁੱਖ ਬਾਰੇ ਸਭ ਕੁਝ ਪਤਾ ਲੱਗ ਜਾਂਦਾ ਹੈ। ਜਦੋਂ ਉਸਦੀ ਧੀ ਉਸ ਮਾਂ ਦੇ ਕੋਲ ਆ ਕੇ ਸਾਹਮਣੇ ਬੈਠ ਜਾਂਦੀ ਹੈ, ਉਦੋਂ ਮਾਂ ਆਪਣੀ ਧੀ ਦਾ ਚਿਹਰਾ ਦੇਖ ਕੇ ਝੱਟ ਪਹਿਚਾਣ ਲੈਂਦੀ ਹੈ ਵੀ ਹੁਣ ਮੇਰੀ ਧੀ ਕਿੰਨੇ ਕੁ ਦੁੱਖਾਂ ਵਿੱਚ ਹੈ ਜਾਂ ਸੁੱਖਾਂ ਵਿੱਚ ਹੈ। ਧੀ ਆਪਦੀ ਮਾਂ ਨਾਲ ਚਾਹੇ ਜਿੰਨਾ ਮਰਜ਼ੀ ਰੁੱਸ ਲਵੇ, ਪਰ ਉਹ ਧੀ ਪਿਆਰ ਵੀ ਸਭ ਤੋਂ ਜ਼ਿਆਦਾ ਆਪਦੀ ਮਾਂ ਨੂੰ ਹੀ ਕਰਦੀ ਹੈ। ਇਸ ਦੁਨੀਆ ਵਿੱਚ ਮਾਂ ਧੀ ਦਾ ਰਿਸ਼ਤਾ ਬਹੁਤ ਹੀ ਪਿਆਰਾ ਰਿਸ਼ਤਾ ਹੁੰਦਾ ਹੈ। ਮਾਵਾਂ ਧੀਆਂ ਆਪਣੇ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝੇ ਕਰਦੀਆਂ ਹਨ ਅਤੇ ਇੱਕ ਦੂਜੇ ਦੇ ਦੁੱਖ ਨੂੰ ਸਮਝਦੀਆਂ ਹਨ। ਮਾਂ ਧੀ ਕਿੰਨਾ ਮਰਜ਼ੀ ਆਪਸ ਵਿੱਚ ਰੁੱਸ ਜਾਣ, ਪਰ ਇਹਨਾਂ ਵਿੱਚ ਪਿਆਰ ਬਹੁਤ ਜ਼ਿਆਦਾ ਹੁੰਦਾ ਹੈ।